ਇੱਕ ਮਿੰਟ ਵੀਰੇ, ਕੀ ਕਰ ਰਹੇ ਹੋ? ਹੁਣ ਨਾ ਉਹ ਬਣਾ ਕੇ ਦੇਖੀ, ਐ ਕਰਕੇ ਐ ਨਾ, ਐ ਨੂੰ ਘੁਮਾ ਲਈ ਸਾਰੇ ਦੀ, ਐ ਘੁਮਾ ਕੇ ਫਿਰ ਲਾਈਨ ਦੇ ਵਿੱਚ ਵਗ ਗਈ, ਐ ਬਿਲਡਿੰਗਾਂ ਦਾ ਆ ਜੇ ਸਾਹਮਣੇ ਐ, ਠੀਕ ਹੈ।
ਕਿੰਨੇ ਵਜੇ ਤੱਕ ਤੇਰੇ ਕੋਲ ਆਊਗਾ?
ਪ੍ਰਕਾਸ਼।
ਹਾਂਜੀ, ਹਾਂਜੀ।
ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਮਐਲਏ ਵਰਿੰਦਰ ਕੁਮਾਰ ਗੋਇਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਮਐਲਏ ਵਰਿੰਦਰ ਕੁਮਾਰ ਗੋਇਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਮਹਿੰਦਰ ਸਿੰਘ ਕੁਦਨੀ ਚੇਅਰਮੈਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਨਾ, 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 ਬੈਠੋ।
ਜਿਹੜਾ ਅੱਜ ਉਦਘਾਟਨ ਕੀਤਾ ਗਿਆ ਲਾਇਬ੍ਰੇਰੀ ਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅੱਜ ਦਾ ਜੋ ਉਦਘਾਟਨ ਦੇ ਸ਼੍ਰੀ ਵਰਿੰਦਰ ਕੁਮਾਰ ਜੀ ਗੋਇਲ ਐਮਐਲਏ ਸਾਹਿਬ, ਜਿਨ੍ਹਾਂ ਵੱਲੋਂ ਸਾਨੂੰ ਤਿੰਨ ਲਾਇਬ੍ਰੇਰੀਆਂ ਹੋਤੀਪੁਰ, ਮੰਡਵੀ ਤੇ ਕੜੈਲ, ਜੋ ਸਾਨੂੰ ਤਿੰਨ ਲਾਇਬ੍ਰੇਰੀਆਂ ਸ਼੍ਰੀ ਵਰਿੰਦਰ ਕੁਮਾਰ ਗੋਇਲ ਜੀ ਐਮਐਲਏ ਸਾਹਿਬ ਵੱਲੋਂ ਸਾਨੂੰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਅੱਜ ਕੜੈਲ ਦੇ ਵਿੱਚ ਵੀ ਐਮਐਲਏ ਸਾਹਿਬ ਨੇ ਪਹੁੰਚਣਾ ਸੀ, ਪਰ ਆਪਣੇ ਰਾਜਨੀਤਿਕ ਰੁਝੇਵਿਆਂ ਕਾਰਨ ਉਹ ਇੱਥੇ ਨਹੀਂ ਪਹੁੰਚ ਸਕੇ। ਸਾਡੇ ਅੱਜ ਚੇਅਰਮੈਨ ਸਾਹਿਬ ਸ਼੍ਰੀ ਸਰਦਾਰ ਮਹਿੰਦਰ ਸਿੰਘ ਜੀ ਕੁਦਨੀ, ਉਹਨਾਂ ਵੱਲੋਂ ਅੱਜ ਇਸ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ। ਸੋ ਸਾਰੇ ਹੀ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਵੀ ਵਿਸ਼ੇਸ਼ ਕਰਕੇ ਧੰਨਵਾਦ ਕਰਦੇ ਹਾਂ।
ਅੱਜ ਉਹ ਲਾਇਬ੍ਰੇਰੀ ਦੇ ਵਿੱਚ ਖੋਲ੍ਹੀ ਗਈ ਹੈ, ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ?
ਇਸ ਦੇ ਨਾਲ ਜੇ ਦੇਖਿਆ ਜਾਵੇ, ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ, ਤਕਰੀਬਨ ਸਾਡੇ ਇੱਥੇ 70-80 ਦੇ ਨੀਅਰ ਅਬਾਊਟ ਜਿੰਨੇ ਵੀ ਪਿੰਡ ਪੈਂਦੇ ਨੇ, ਨਾਲ ਲੱਗਵਾਂ ਸਾਡੇ ਹਰਿਆਣਾ ਵੀ ਹੈਗਾ, ਸਾਰੇ ਪਿੰਡਾਂ ਨੂੰ ਬਹੁਤ ਜ਼ਿਆਦਾ ਇਸ ਲਾਇਬ੍ਰੇਰੀ ਦੀ ਸਹੂਲਤਾਂ ਮਿਲਣਗੀਆਂ।
ਅੱਜ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਜੀ ਬਹੁਤ ਵਧੀਆ ਜਿਹੜਾ ਆਪਣੇ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਅੱਜ ਲਾਇਬ੍ਰੇਰੀਆਂ ਦੇ ਜੋ ਉਦਘਾਟਨ ਕੀਤੇ ਜਾ ਰਹੇ ਨੇ, ਇਹਦੇ ਨਾਲ ਬਹੁਤ ਹੀ ਸਾਡੇ ਜਿਹੜੇ ਨੌਜਵਾਨ ਨੇ ਨਸ਼ਿਆਂ ਤੋਂ ਦੂਰ ਰਹਿਣਗੇ ਅਤੇ ਉਹਨਾਂ ਦਾ ਇਤਿਹਾਸ ਪ੍ਰਤੀ ਜਿਹੜਾ ਹੈ ਉਤਸ਼ਾਹ ਹੈ ਉਹ ਹੋਰ ਵਧੇਗਾ। ਤੇ ਮੈਂ ਆਪਣੀ ਪੂਰੀ ਬਲਾਕ ਸੰਮਤੀ ਵੱਲੋਂ ਸੀਐਮ ਸਾਹਿਬ ਦਾ, ਪੂਰੀ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿੰਨੇ ਬੱਚਿਆਂ ਨੂੰ ਫਾਇਦਾ ਹੋਵੇਗਾ ਪਿੰਡਾਂ ਨੂੰ?
ਇਹ ਜੀ ਬਹੁਤ ਸਾਰੇ ਬੱਚੇ, ਜਿਵੇਂ ਪਿੰਡਾਂ ਦੇ ਵਿੱਚ ਜਦੋਂ ਲਾਇਬ੍ਰੇਰੀਆਂ ਹੋਣਗੀਆਂ, ਨਸ਼ਿਆਂ ਤੋਂ ਦੂਰ ਰਹਿ ਕੇ ਕਾਫੀ ਨੌਜਵਾਨ ਸਾਡੇ ਜਿਹੜੇ ਬੱਚੇ ਆ ਜਿਹੜੇ ਇੰਟਰਸਟਿਡ ਨੇ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਪੂਰੀ ਡਿਮਾਂਡ ਸੀ ਕਿ ਇੱਥੇ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ ਨੇ, ਇਸ ਕਰਕੇ ਮੈਂ ਸਮਝਦਾ ਸਾਡੇ ਸਾਰੇ ਨੌਜਵਾਨ ਵਰਗ ਨੂੰ ਹੀ ਫਾਇਦਾ ਹੋਣਾ ਹੈ ਜੀ। ਜਿਹੜੇ ਆਪਣੇ ਇਹ ਅੱਜ ਸਾਡੇ
ਉਹ ਤੂੰ ਖੜ ਜਾ।
ਬਹੁਤ ਹੀ ਮਾਣ ਤੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਲਾਇਬ੍ਰੇਰੀਆਂ ਦਾ ਇਹ ਆਯੋਜਨ ਸਾਰੇ ਪੰਜਾਬ ਦੇ ਵਿੱਚ ਕੀਤਾ ਹੈ, ਮੈਂ ਸਮਝਦਾ ਇਹਦੇ ਵਿੱਚ ਸਾਡੇ ਨੌਜਵਾਨ ਵਰਗ ਜਿੰਨਾ ਵੀ ਹੈ ਉਹ ਜੁੜੂਗਾ ਅਤੇ ਇਹਦੀ ਲੋੜ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਪ੍ਰਚਾਰ ਗਲਤ ਵੀ ਹੋ ਰਿਹਾ ਹੈ, ਉਸ ਚੀਜ਼ ਤੋਂ ਉੱਪਰ ਉੱਠ ਕੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਸਾਡੇ ਸੂਝਵਾਨ ਲੋਕ ਹੈ, ਉਹ ਲਾਇਬ੍ਰੇਰੀਆਂ ਦੇ ਵਿੱਚ ਜਾ ਕੇ ਪੜ੍ਹਨਗੇ ਤੇ ਜਿਹਦੇ ਵਿੱਚ ਇਤਿਹਾਸ ਨਾਲ ਜੁੜਨਗੇ। ਜੋ ਸੋਸ਼ਲ ਮੀਡੀਆ ਤੇ ਮੋਬਾਈਲ ਨੇ, ਜਿਨ੍ਹਾਂ ਦੇ ਵਿੱਚ ਹਰ ਅੱਜ ਨੌਜਵਾਨ ਸਾਡਾ ਜਿਹੜਾ ਇਹਦੇ ਵਿੱਚ ਲੁਪਤ ਹੁੰਦਾ ਜਾ ਰਿਹਾ ਹੈ, ਉਹਨਾਂ ਮੋਬਾਈਲਾਂ ਦੀ ਜਿਹੜੀ ਵਰਤੋਂ ਹੋ ਰਹੀ ਹੈ, ਉਹਨਾਂ ਤੋਂ ਬਚਣਗੇ ਅਤੇ ਵੱਧ ਤੋਂ ਵੱਧ ਇਤਿਹਾਸ ਬਾਰੇ ਕਿਤਾਬਾਂ ਪੜ੍ਹ ਕੇ ਉਹ ਆਪਣਾ ਜੀਵਨ ਸਫਲ ਕਰਨਗੇ।
ਜਿਹੜਾ ਅੱਜ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਹੈ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਕਿਉਂ ਸਾਡੇ ਸਰਪੰਚ ਸਾਹਿਬ ਬਹੁਤ ਮਿਹਨਤੀ ਨੇ, ਨਾਲ ਮੈਂਬਰ ਨੇ ਜੋ ਪੂਰਾ ਸਹਿਯੋਗ ਦਿੰਦੇ ਨੇ, ਨਗਰ ਦਾ ਵੀ ਸਹਿਯੋਗ ਹੈ। ਇਸ ਕਰਕੇ ਇਹ ਜਿਹੜੀਆਂ ਸਰਕਾਰੀ ਜਾਂ ਪਿੰਡਾਂ ਵਾਸਤੇ ਇਮਾਰਤਾਂ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਬਣਾਈ ਹੈ ਇਹਨਾਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਕੂਲ ਦੀ ਇੰਨੀ ਖਸਤਾ ਹਾਲਤ ਸੀ, ਸਾਰੀਆਂ ਬਿਲਡਿੰਗਾਂ ਡਿੱਗਣ ਕਿਨਾਰੇ ਸੀ। ਸਰਪੰਚ ਸਾਹਿਬ ਦੇ ਨਾਲ ਮੈਂਬਰਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹਨਾਂ ਨੇ ਤਿੰਨੇ ਬਿਲਡਿੰਗਾਂ, ਪ੍ਰਾਇਮਰੀ, ਮਿਡਲ, ਹਾਈ ਸਕੂਲ ਦੀ ਬਿਲਡਿੰਗ ਵੀ ਬਿਲਕੁਲ ਤਿਆਰ ਹੈ, ਜਿਹੜਾ ਕਿ 10ਵੀਂ ਦੀਆਂ ਕਲਾਸਾਂ ਲੱਗਣੀਆਂ ਹਲੇ ਬਾਕੀ ਨੇ। ਉਹ ਸਰਕਾਰ ਦੀਆਂ ਕੁਛ ਮਾੜੀ ਮੋਟੀਆਂ ਕਮੀਆਂ ਰਹਿੰਦੀਆਂ ਨੇ, ਉਹ ਪੂਰੀਆਂ ਕਰਕੇ ਉਹ ਵੀ ਚਾਲੂ ਹੋ ਜਾਣਗੀਆਂ ਆਉਣ ਵਾਲੇ ਦਿਨਾਂ 'ਚ। ਹੋਰ ਪੁੱਛੋ।
ਜਿਹੜਾ ਅੱਜ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਇਹਨਾਂ ਬਾਰੇ ਤੁਸੀਂ ਕੀ ਕਹੋਗੇ ਸਰਪੰਚ ਸਾਹਿਬ?
ਇਹਦੇ ਵਾਸਤੇ ਅਸੀਂ ਇਹੀ ਕਹਾਂਗੇ, ਕਿਉਂਕਿ ਬੱਚਿਆਂ ਦੀ ਮੰਗ ਸੀ ਵੀ ਪਿੰਡ ਕੜੈਲ ਦੇ ਵਿੱਚ ਲਾਇਬ੍ਰੇਰੀ ਹੋਣੀ ਚਾਹੀਦੀ ਹੈ। ਜਦੋਂ ਪੰਚਾਇਤ ਤਕਰੀਬਨ ਬਣੀ ਸੀ, ਬਣਾਈ ਸੀ ਨਗਰ ਵਾਸੀਆਂ ਨੇ, ਤੇ ਇਹ ਮੰਗਾਂ ਸੀ ਕੁਛ ਸਕੂਲ ਦੀਆਂ, ਤੇ ਸਕੂਲ ਵੀ ਤਕਰੀਬਨ ਸਾਰੀਆਂ ਬਿਲਡਿੰਗਾਂ ਬਣਾਤੀਆਂ, ਤੇ ਉਹ ਕੁਛ ਪਿਛਲੀ ਸਰਕਾਰ ਵਿੱਚ ਸਕੂਲ ਮੈਟ੍ਰਿਕ ਦਾ ਹੋ ਗਿਆ ਸੀ, ਤੇ ਕੁਛ ਜਦੋਂ ਸਰਕਾਰ ਚੇਂਜ ਹੋ ਗਈ, ਹੁਣ ਅਸੀਂ ਇਸ ਸਰਕਾਰ ਤੋਂ ਵੀ ਇਹੀ ਮੰਗ ਕਰਾਂਗੇ ਵੀ ਇਹਦਾ ਇੱਕ ਨੰਬਰ ਸੀ, ਕੋਡ ਨੰਬਰ, ਜੋ ਬੱਚਿਆਂ ਦਾ ਰਜਿਸਟ੍ਰੇਸ਼ਨ ਨੰਬਰ ਕਰਨਾ ਹੁੰਦਾ, ਉਹ ਨਹੀਂ ਮਤਲਬ ਔਨਲਾਈਨ ਹੁੰਦਾ। ਤੇ ਸਰਕਾਰ ਤੋਂ ਇਹੀ ਮੰਗ ਕਰਾਂਗੇ ਵੀ ਆਉਣ ਤੋਂ ਪਹਿਲਾਂ ਜੋ ਹੁਣ ਮਾਰਚ ਅਪ੍ਰੈਲ ਦੇ ਵਿੱਚ ਐਡਮਿਸ਼ਨਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਪਹਿਲਾਂ ਸਰਕਾਰ ਤੋਂ ਮੰਗ ਕਰਾਂਗੇ ਵੀ ਸਾਡੇ ਮੈਟ੍ਰਿਕ ਦਾ ਸਕੂਲ ਫਾਈਨਲ ਕੀਤਾ ਜਾਵੇ। ਤੇ ਬਾਕੀ ਲਾਇਬ੍ਰੇਰੀ ਦੀ ਕਮੀ ਸੀ, ਲਾਇਬ੍ਰੇਰੀ ਹੁਣ ਤਿਆਰ ਹੈ, ਅੱਜ ਇਹਦਾ ਉਦਘਾਟਨ ਹੈ। ਤੇ ਬਿਲਕੁਲ ਬੱਚੇ ਆਉਂਦੇ ਆ, ਬਾਹਰਲੇ ਪਿੰਡਾਂ ਚੋਂ ਵੀ ਆਉਂਦੇ ਆ। ਅਸੀਂ ਇਸ ਵਿੱਚ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਣਦਾਣਾ ਬਲਾਕ ਦੇ ਵਿੱਚ ਪਿੰਡ ਕੜੈਲ, ਹੋਤੀਪੁਰ ਤੇ ਮੰਡਵੀ, ਇਹ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਜੋ ਕਿ ਇਹ ਤਿੰਨ ਲਾਇਬ੍ਰੇਰੀਆਂ ਅਣਦਾਣਾ ਬਲਾਕ ਨੂੰ ਦਿੱਤੀਆਂ।
ਕਿੰਨਾ ਫਾਇਦਾ ਹੋਵੇਗਾ ਬੱਚਿਆਂ ਨੂੰ?
ਬੱਚਿਆਂ ਨੂੰ ਬਹੁਤ ਫਾਇਦਾ ਜੀ। ਕੱਲ੍ਹ ਬੱਚੇ ਜਦੋਂ ਆਉਂਦੇ ਆ ਬਾਹਰੋਂ ਕਰਕੇ ਜੀ, ਪਹਿਲਾਂ ਅਸੀਂ ਪਟਿਆਲੇ ਲਾਇਬ੍ਰੇਰੀਆਂ ਦੇ ਵਿੱਚ ਜਾਂਦੇ ਹੁੰਦੇ ਸੀ ਜਾਂ ਇੱਧਰ ਜੋ ਵੀ ਨੇੜੇ ਕਿਤੇ ਹੋਰ ਲਾਇਬ੍ਰੇਰੀਆਂ ਸੀ, ਤੇ ਹੁਣ ਹਾਂਡਾ ਕੁਦਨੀ ਜੋ ਵੀ ਨੇੜੇ ਦੇ ਲਾਗੇ ਦੇ ਪਿੰਡ ਨੇ, ਉਹ ਸਾਡੇ ਪਿੰਡ ਦੇ ਵਿੱਚ ਇੱਥੇ ਕੜੈਲ ਵਿੱਚ ਬੱਚੇ ਆਉਂਦੇ ਆ ਤੇ ਉਹ ਪੜ੍ਹਦੇ ਆ ਆਪਣਾ। ਬਹੁਤ ਵਧੀਆ ਸਹੂਲਤ ਹੈ ਉਹਨਾਂ ਨੂੰ ਤੇ ਬਹੁਤ ਵਧੀਆ ਸਰਕਾਰ ਦਾ ਇਹ ਉਪਰਾਲਾ ਜੋ ਲਾਇਬ੍ਰੇਰੀਆਂ ਪੰਜਾਬ ਦੇ ਵਿੱਚ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਨੇ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਤਾਂ ਬੱਚੇ ਚਲੋ ਪੜ੍ਹਦੇ ਹੀ ਆ ਤੇ ਸਹੂਲਤਾਂ ਪਾਉਂਦੇ, ਪਰ ਪਿੰਡਾਂ ਦੇ ਵਿੱਚ ਇਹ ਪਹਿਲਾਂ ਬਹੁਤ ਜ਼ਰੂਰਤ ਸੀ, ਇਹ ਤੋਂ ਪਹਿਲਾਂ ਹੋ ਜਾਣੀ ਚਾਹੀਦੀ ਸੀ। ਚਲੋ ਫੇਰ ਵੀ ਦੇਰ ਆਏ ਦਰੁਸਤ ਆਏ, ਸਰਕਾਰਾਂ ਨੇ ਕੁਝ ਧਿਆਨ ਦਿੱਤਾ ਹੁਣ ਪਿੰਡਾਂ ਵੱਲ ਵੀ, ਤੇ ਬਹੁਤ ਧੰਨਵਾਦ ਆ ਅਸੀਂ ਸਰਕਾਰ ਦਾ ਕਰਦੇ ਆ ਜੋ ਕਿ ਇਹ ਲਾਇਬ੍ਰੇਰੀ ਪਿੰਡ ਕੜੈਲ ਦੇ ਵਿੱਚ ਬਣੀ ਹੈ ਤੇ ਇਹਦੇ 'ਚ ਸਰਕਾਰ ਦਾ ਅਸੀਂ ਬਹੁਤ ਧੰਨਵਾਦ।